ਅੱਜ ਸਾਡੇ ਐਕਸਾਈਜ਼ ਵਿਭਾਗ ਦੇ ਨਾਲ ਇੰਸਪੈਕਟਰ ਗੁਰਮਿੰਦਰ ਸਿੰਘ ਸੀ, ਇਹਨਾਂ ਨੂੰ ਇਨਫੋਰਮੇਸ਼ਨ ਸੀ, ਸਾਨੂੰ ਖੁਫੀਆ ਇਨਫੋਰਮੇਸ਼ਨ ਸੀ, ਸਤਿੰਦਰ ਸਿੰਘ ਕਿੰਦਾ ਜਿਹੜਾ ਤੇ ਨਾਲ ਉਹਦੇ ਅਜੇ ਜਿਹੜਾ ਘਰ ਦੇ ਵਿੱਚ ਨਜਾਇਜ਼ ਜਿਹੜੀ ਆ ਆਪਣਾ ਅੰਗਰੇਜ਼ੀ ਸ਼ਰਾਬ ਰੱਖ ਕੇ ਜਿਹੜਾ ਵੇਚ ਰਿਹਾ। ਤੇ ਇਹਨੇ ਸ਼ਰਾਬ ਅੱਜ ਤੋਂ ਕਰੀਬ 31 ਮਾਰਚ ਜਦੋਂ ਠੇਕੇ ਸਸਤੇ ਹੋਏ ਸੀ, ਉਦੋਂ ਠੇਕਿਆਂ, ਵੱਖੋ ਵੱਖ ਠੇਕਿਆਂ ਤੋਂ ਬਟਾਲਾ ਲੈ ਕੇ ਇਕੱਠੀ ਕੀਤੀ ਸੀ। ਤੇ ਅੱਜ ਕਰੀਬ 300, 325 ਪੇਟੀ ਜਿਹੜੀ ਹੈ ਅਸੀਂ ਕਾਬੂ ਕੀਤੀ, ਵੱਖ ਵੱਖ ਮਾਰਕਿਆਂ ਦੀ ਸ਼ਰਾਬ ਜਿਹੜੀ ਹੈ, ਉਹਦਾ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਪਰਚਾ ਜਿਹੜਾ ਦੇ ਰਹੇ।
ਸਰ, ਕਿਹੜੇ ਕਿਹੜੇ ਮਾਰਕਾਂ ਦੀ ਪੇਟੀ ਫੜੀ ਹੈ ਤੇ ਕਿੰਨੀਆਂ ਪੇਟੀਆਂ ਫੜੀਆਂ?
ਇਹ ਬਲੰਡਰ ਪੈਡ, RC, ਮੈਕਡਾਵਲ, ਬਲੂ ਲੇਬਲ ਤੇ ਕਲੱਬ ਵਿਸਕੀ, ਵੱਖੋ ਵੱਖ ਮਾਰਕਿਆਂ ਦੀਆਂ ਤਕਰੀਬਨ 344 ਪੇਟੀਆਂ ਜਿਹੜੀਆਂ ਫੜੀਆਂ।
ਨਹੀਂ, ਇਹਨਾਂ ਨੇ ਕਿੱਥੇ ਸੇਲ ਕਰਨੀ ਸੀ ਇਹ ਦਾਰੂ?
ਇਹਨਾਂ ਸੇਲ ਜਿੱਦਾਂ ਪਿੰਡਾਂ ਦੇ ਵਿੱਚ ਲੋਕ ਆਉਂਦੇ ਨੇ, ਇਹਨਾਂ ਸਸਤੀਆਂ ਲਏ ਸੀ ਤੇ ਮਹਿੰਗੇ ਭਾਅ, ਜਿੱਦਾਂ ਕਿਸੇ ਦੋ ਬੋਤਲਾਂ ਦੇਤੀਆਂ ਪਿੰਡ ਦੇ, ਚਾਰ ਬੋਤਲਾਂ ਵੇਚਤੀਆਂ, ਇਸ ਤਰ੍ਹਾਂ ਜਿਹੜੀ ਇਹ ਸੇਲ ਕਰਦੇ ਸੀ।
ਕੀ ਕਾਰਵਾਈ ਕੀਤੀ ਗਈ? ਮਾਮਲੇ ਦਰਜ ਨੇ ਇਹਨਾਂ ਤੇ?
ਪਹਿਲਾਂ ਵੀ ਇੱਕ ਦੋ ਪਰਚੇ ਦਰਜ ਹੈਗੇ, ਹੁਣ ਦੂਸਰਾ ਵੀ ਆ ਜਿਹੜਾ ਦਰਜ ਕਰ ਰਹੇ।
ਸਰ, ਕਦੋਂ ਤੋਂ ਇਹ ਕਾਰੋਬਾਰ ਕਰਦੇ ਸੀ ਇਹਦਾ?
ਇਹ ਕਾਫੀ ਚਿਰ ਤੋਂ ਧੰਦਾ ਕਰ ਰਹੇ ਸੀ, 2-3 ਸਾਲ ਤੋਂ।
ਇਹ ਕਿੱਥੋਂ ਲਿਆ ਕੇ ਵੇਚਦੇ ਸੀ?
ਇਹ ਬਟਾਲਿਓਂ ਲਿਆ ਕੇ ਵੱਖ ਵੱਖ ਠੇਕਿਆਂ ਨੂੰ ਵੇਚਦੇ ਸੀ, ਉੱਥੋਂ ਸਸਤੀ ਲੈ ਜਾਂਦੇ, ਇੱਥੇ ਮਹਿੰਗੀ ਵੇਚਦੇ। ਇਹ ਦੋਵੇਂ ਕਾਰੋਬਾਰ ਇਹ ਕਰਦੇ ਸੀ ਨਜਾਇਜ਼ ਸ਼ਰਾਬ ਵੇਚਣ ਦਾ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ?
ਦੋ ਬੰਦੇ ਗ੍ਰਿਫਤਾਰ।
ਠੀਕ।
ਸੁਖਰਾਜ ਸਿੰਘ ਨਾਮ ਹੈ ਜੀ।
ਸੁਖਰਾਜ ਜੀ, ਇਹ ਜਿਹੜੀ ਵਿਸਕੀ ਹੈ, ਕਿੱਥੋਂ ਫੜੀ ਹੈ ਤੇ ਕਿੰਨੀਆਂ ਵਿਸਕੀ ਦੀਆਂ?
ਇਹ ਸਰ ਰਾਤੀ ਇਨਫੋਰਮੇਸ਼ਨ ਆਈ ਸਾਨੂੰ, ਕਿਤੇ ਗੁਪਤ ਸੂਚਨਾ ਆਈ ਸੀ ਆਪਣੇ ਮੁਖਬਰ ਕੋਲੋਂ ਕਿ ਅਜਨਾਲੇ ਤੋਂ ਦੋ ਗੱਡੀਆਂ ਆ ਰਹੀਆਂ ਵਾ। ਅਸੀਂ ਉਹਨਾਂ ਦਾ ਪਿੱਛਾ ਕੀਤਾ, ਰਾਤੀ ਸਾਡੇ ਕੋਲ ਫੋਰਸ ਹੈ ਨਹੀਂ ਤੇ ਸਾਡੇ ਬੰਦਿਆਂ ਨੇ ਇੱਥੇ ਆਣ ਕੇ ਦੇਖਿਆ ਵੀ ਕਿੱਥੇ ਮਾਲ ਪਿਆ। ਸਵੇਰੇ ਅਸੀਂ 11-12 ਵਜੇ ਦੇ ਕਰੀਬ ਮਹਿਕਮੇ ਨੂੰ ਲੈ ਕੇ, ਨਾਲ ਐਕਸਾਈਜ਼ ਇੰਸਪੈਕਟਰ ਨੂੰ, ਈਟੀਓ ਸਾਹਿਬ ਨੂੰ, ਨਾਲ ਸੰਬੰਧਿਤ ਥਾਣੇ ਨੂੰ, ਸਿਵਲ ਲਾਈਨ ਦੇ ਐਸਐਚਓ ਨੂੰ ਲੈ ਕੇ ਇੱਥੇ ਰੇਡ ਕਰਵਾਈ ਹੈ ਜੀ। ਇੱਥੇ ਕਰੀਬ 340 ਦੇ ਲਾਗੇ ਪੇਟੀਆਂ ਵੱਖ-ਵੱਖ ਬ੍ਰਾਂਡ ਦੀਆਂ ਮਿਲੀਆਂ ਨੇ ਜੀ।
ਕਿੱਥੋਂ ਲੈ ਕੇ ਆਉਂਦੇ ਸੀ ਪੇਟੀਆਂ?
ਇਹ ਸਾਨੂੰ ਇਨਫੋਰਮੇਸ਼ਨ ਅਜਨਾਲੇ ਤੋਂ ਆਈ ਹੈ ਜੀ।
ਕਿੰਨੀ ਦੇਰ ਤੋਂ ਇਹ ਕੰਮ ਕਰਦੇ ਸੀ ਜੀ?
ਇਹ ਕਾਫੀ ਦੇਰ ਤੋਂ ਕੰਮ ਕਰਦਾ ਜੀ, 3-4 ਸਾਲ ਤੋਂ ਕੰਮ ਕਰਦਾ ਜੀ।
ਕਿੰਨੇ ਜਣੇ ਇਹਦੇ 'ਚ ਇਨਵੋਲਵ ਨੇ?
ਇਹ 'ਚ ਦੋ ਜਣੇ, ਇੱਕ ਕਿੰਦਾ ਵਾ ਤੇ ਇੱਕ ਅਜਾ ਨਾਲ ਮੁੰਡੇ ਦਾ।
ਕੀ ਕਾਰਵਾਈ?
ਇਹ ਆਪਣੇ ਘਰ 'ਚ ਸਟੋਰ ਬਣਾਇਆ ਹੈ ਇਹਨਾਂ ਨੇ।
ਕੀ ਕਾਰਵਾਈ ਹੋ ਰਹੀ ਹੈ?
ਕਾਰਵਾਈ ਪੁਲਿਸ ਮਹਿਕਮਾ ਕਰਨ ਡਿਆ ਜੀ, ਪ੍ਰਸ਼ਾਸਨ ਕਾਰਵਾਈ ਕਰਨ ਡਿਆ ਇਹਨਾਂ ਦੀ।
ਕਿਹੜੀ ਜਗ੍ਹਾ ਘਰ ਹੈ ਇਹਨਾਂ ਦਾ?
ਇਹ ਕੁਤਬੀ ਨੰਗਲ ਪਿੰਡ ਹੈ ਜੀ।
ਓਕੇ, ਠੀਕ ਹੈ ਭਾਜੀ।